ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜੇ ਪਿੰਡ ਖਾਈ ਤੇ ਭੈਣ ਦਾ ਕੰਮ ਹੈਗਾ ਬੁਟੀਕ ਦਾ ਤੇ ਕੱਪੜੇ ਸਿਲਾਈ ਕਰਦੀ ਆ ਭੈਣ। ਪਿਛਲੇ ਕਈ ਸਾਲਾਂ ਤੋਂ ਕੱਪੜਿਆਂ ਦਾ ਕੰਮ ਕਰਦੀ ਆ, ਪਰ ਭੈਣ ਕੋਲੇ ਜਿਵੇਂ ਲੇਡੀਜ਼ ਕੱਪੜੇ ਦਾ ਤਿਆਰ ਕਰਦੀ ਕਰਦੀ ਨਾਲ ਸਕੂਲ ਦੀਆਂ ਇਕੱਠੀਆਂ ਵਰਦੀਆਂ ਆ ਜਾਣ। ਆ ਹੁਣ ਸਕੂਲ ਦੀਆਂ ਇਕੱਠੀਆਂ ਵਰਦੀਆਂ ਆਈਆਂ ਵੀਆਂ, ਤਾਂ ਉਹਦਾ ਇਹ ਸਟਾਕ ਕਲੀਅਰ ਕਰੀ ਜਾਂਦੀਆਂ, ਤਿਆਰ ਕਰੀ ਜਾਂਦੀਆਂ ਏ, ਜਿਵੇਂ ਕੁੜਤੇ ਪਜਾਮੇ ਹੋ ਗਏ, ਠੀਕ ਆ। ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਬੁਟੀਕ ਦੇ ਵਿੱਚ ਕਈ ਬੁਟੀਕਾਂ ਦੇ ਵਿੱਚ ਇਹ ਚੀਜ਼ ਦੀ ਹੁੰਦੀ ਆ ਵੀ ਮਤਲਬ ਉੱਥੋਂ ਹੀ ਕੱਪੜਾ ਲੈ ਕੇ ਉਹੀ ਤਿਆਰ ਕਰਕੇ ਦੇ ਦਿੰਦੇ, ਪਰ ਭੈਣ ਕਹਿੰਦੀ ਮੇਰੇ ਕੋਲੇ ਕੱਪੜਾ ਬਾਹਰੋਂ ਲੈ ਕੇ ਆ ਜਿਓ ਤੇ ਪਰ ਮੈਂ ਤਿਆਰ ਇਸ ਤਰੀਕੇ ਦਾ ਕਰਕੇ ਦੇਊਂਗੀ ਵੀ ਤੁਹਾਡੇ ਆਸ-ਪਾਸ ਵਾਲੇ ਗੁਆਂਢਣਾਂ ਪੁੱਛਣਗੀਆਂ ਵੀ ਇਹ ਕਿੱਥੋਂ ਤਿਆਰ ਕਰਾਇਆ ਏ। ਤਾਂ ਸਾਡੀ ਭੈਣ ਨੇ ਬਹੁਤ ਸੋਹਣਾ ਕੰਮ ਸ਼ੁਰੂ ਕੀਤਾ ਵਾ ਬੁਟੀਕ ਦਾ, ਪਿੰਡ ਖਾਈ, ਜ਼ਿਲ੍ਹਾ ਮੋਗਾ। ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ। ਬੁਟੀਕ ਵਾਲੀਆਂ ਜਿਹੜੀਆਂ ਭੈਣਾਂ ਚਾਹੁੰਦੀਆਂ ਨਾ ਵੀ ਅਸੀਂ ਬੁਟੀਕ ਵਾਲੇ ਕੱਪੜੇ ਪਾਉਣੇ ਆ ਪਰ ਸਾਡੇ ਰੇਟ ਨਹੀਂ ਫਿੱਟ ਆ ਰਿਹਾ, ਭੈਣ ਹੁਣ ਇਹ ਰੇਟ ਫਿੱਟ ਕਰਕੇ ਦੇਊਗੀ। ਭੈਣ ਕਹਿੰਦੀ ਜਿਹੜੇ ਰੇਟ ਤੇ ਮੈਂ ਤਿਆਰ ਕਰਕੇ ਦਿੱਤਾ ਉਸ ਰੇਟ ਤੇ ਕਿਸੇ ਭੈਣ ਨੇ ਨਹੀਂ ਤਿਆਰ ਕਰਕੇ ਦੇਣਾ। ਬਹੁਤ ਸੋਹਣੇ ਸੂਟ ਤਿਆਰ ਕਰਕੇ ਦਿੰਦੀ ਆ। ਦੇਖ ਸਕਦੇ ਤੁਸੀਂ ਆਹ ਸੂਟ ਸਾਰੇ ਆਏ ਵੇ ਆ। ਛੋਟੀ ਜਿਹੀ ਬੁਟੀਕ ਆ ਤੇ ਕੰਮ ਭੈਣ ਦਾ ਬਹੁਤ ਸੋਹਣਾ ਚੱਲਦਾ ਹੈ, ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਏ। ਭੈਣੇ, ਕਿੰਨੀਆਂ ਕੁ ਆਪਣੇ ਕੋਲ ਭੈਣਾਂ ਹੈਗੀਆਂ? ਜਿਵੇਂ ਹੁਣ ਆਪ ਮਾਤਾ ਹੋਣੀਆਂ ਦੋ ਤਾਂ ਬੈਠੀਆਂ ਬੈਠੀਆਂ ਏ।
ਹਾਂਜੀ, ਤਿੰਨ ਚਾਰ ਹੋਰ ਪਿੰਡ 'ਚ ਵੀ ਆ।
Okay, okay.
ਤਰਪਾਈਆਂ ਕਰਦੇ ਆ, ਸਲਵਾਰਾਂ ਬਣਾਉਂਦੇ ਆ।
Okay, okay.
ਹਾਂਜੀ।
ਤੇ ਮਤਲਬ ਜਿਵੇਂ ਅੱਜ ਭੈਣ ਹੁਣ ਇੱਥੇ ਭੈਣਾਂ ਉਹ ਆਈਆਂ ਨਹੀਂ, ਮਾਤਾ ਹੋਣੀਆਂ ਹੈਗੀਆਂ, ਪਰ ਭੈਣ ਕਹਿੰਦੀ ਮੇਰਾ ਕੰਮ ਇਹ ਨਹੀਂ ਪਤਾ ਰਾਤ ਨੂੰ 9-10 ਵਜੇ ਤੱਕ ਹੀ ਚੱਲੀ ਜਾਵੇ, ਕਿਉਂਕਿ ਘਰ ਦੇ ਵਿੱਚ ਬੁਟੀਕ ਆ ਇਹ। ਸਵੇਰੇ ਮੈਂ 7 ਵਜੇ ਮਤਲਬ ਸਟਾਰਟ ਕਰ ਦਿੰਨੀ ਆ, ਮੈਂ ਸਟਾਕ ਕਲੀਅਰ ਕਰਨਾ ਹੁੰਦਾ। ਮੇਰੇ ਕੋਲੇ ਮਤਲਬ ਜਿਵੇਂ ਕੋਈ NRI ਹੋ ਗਏ, ਉਹਨਾਂ ਦੇ ਫੋਨ ਵਗੈਰਾ ਆਉਂਦੇ ਰਹਿੰਦੇ ਆ ਕਿ ਮੈਂ ਸੂਟ ਦੇ ਵਿੱਚ ਕੋਈ ਪ੍ਰੋਬਲਮ ਨਾ ਇਹੋ ਜਿਹੀ ਆਵੇ ਵੀ ਕੱਲ੍ਹ ਨੂੰ ਮੈਨੂੰ ਕੋਈ ਸੂਟ ਲਈ ਇਹ ਚੀਜ਼ ਕਹਿ ਦੇਵੇ ਵੀ ਇਹ ਮਾੜਾ ਸਿਉਂਤਾ। ਇਦਾਂ ਹੀ ਆ ਨਾ ਭੈਣੇ?
ਹਾਂਜੀ, ਹਾਂਜੀ।
ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਪਹੁੰਚਣਾ ਕਿੱਥੇ ਆ? ਠੀਕ ਆ, ਪਿੰਡ ਖਾਈ, ਜ਼ਿਲ੍ਹਾ ਮੋਗਾ। ਖਾਈ ਤੋਂ ਜਦੋਂ ਬਾਹਰ ਨੂੰ ਨਿਕਲਦੇ ਆ, ਖੇਤਾਂ ਦੇ ਵਿੱਚ ਭੈਣ ਦੀ ਕੋਠੀ ਪਾਈ ਵੀ ਆ, ਉੱਪਰ ਬਾਜ ਆ। ਲੋਕੇਸ਼ਨ ਪੂਰੀ ਮੈਂ ਲਾ ਦੂੰਗਾ, ਪਹੁੰਚਣਾ ਜ਼ਰੂਰ ਆ ਜੀ। ਜਿਹੜੀਆਂ ਭੈਣਾਂ ਚਾਹੁੰਦੀਆਂ ਕਿ ਮੈਂ ਬੁਟੀਕ ਵਾਲਾ ਸੂਟ ਤਿਆਰ ਕਰਾਉਣਾ ਏ, ਤਾਂ ਉਹ ਭੈਣ ਕੋਲ ਜ਼ਰੂਰ ਇੱਕ ਵਾਰੀ ਹੋ ਕੇ ਜਾਣ।